ਅੱਜ ਤੱਕ ਦਾ ਇਤਿਹਾਸ ਹੈ ਜੀ, ਮੈਂ ਵੀ ਸਰਪੰਚ ਰਹਿ ਗਿਆ, ਤਾਰਾ ਸਿੰਘ ਵੀ ਸਰਪੰਚ ਰਹਿ ਗਿਆ, ਹੋਰ ਵੀ ਸਰਪੰਚ ਰਹਿ ਗਏ ਜੀ। ਅੱਜ ਤੱਕ ਸਾਡੇ ਇਹ ਨਹੀਂ ਹੋਇਆ, ਗਰੀਬ ਜਨਤਾ ਖੜੀ ਹੈ, ਵੀ ਐ ਪੱਖਪਾਤ ਹੋਇਆ ਹੋਵੇ ਕਿਤੇ ਜੀ ਕਿਸੇ
ਜੋ ਪੱਚੀ ਤੀਹ ਘਰ ਇਹੋ ਜਿਹੇ ਆ ਜਿਹੜੇ ਉਹਨਾਂ ਦੇ ਦਸ ਦਸ ਲੱਖ ਦੀਆਂ ਗੱਡੀਆਂ ਖੜੀਆਂ ਜੀ।
ਦਾ, ਗਰੀਬ ਦਾ ਧੱਕਾ ਹੋਇਆ ਹੋਵੇ ਜੀ।
ਬਾਕੀ ਜਿਹੜੀ ਮੁਰੰਮਤ ਆਈ ਹੈ ਪਹਿਲਾਂ ਜੀ, ਉਹ ਵੀ ਪਤਾ ਕੀਤਾ ਹੈ ਮੁਰੰਮਤ ਲਾਈ ਕਿੱਥੇ ਹੈ।
ਹਾਂਜੀ।
ਜਿਹੜੀ
ਹਾਂਜੀ।
ਜਿਹੜੀ ਪਹਿਲਾਂ ਮੁਰੰਮਤ ਆਈ ਹੈ ਜੀ, ਕਿੰਨੀ ਆਈ ਹੈ, ਕਿਹੜੇ ਬੰਦਿਆਂ ਨੂੰ ਆਈ ਹੈ, ਕਿੱਥੇ ਲੱਗੀ ਹੈ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਬਾਕੀ ਸਿਰੇ ਜਿਹੜੇ ਪਿੰਡ ਦੇ ਵਿੱਚ ਹੈ ਜੀ, ਜਿਨ੍ਹਾਂ ਦੇ ਸਿਰ ਤੇ ਕੋਈ ਨਹੀਂ, ਜਿਨ੍ਹਾਂ ਦੇ ਹਸਬੈਂਡ ਦੀ ਮੌਤ ਹੋ ਚੁੱਕੀ ਹੈ, ਇਹ ਖੜੇ ਨੇ। ਜਿਨ੍ਹਾਂ ਦੇ ਘਰੇ ਕੋਈ ਵੀ ਨਹੀਂ, ਇੱਕ ਜਵਾਕ ਹੈ, ਇੱਕ ਲੜਕੀ ਹੈ, ਕੋਈ ਕਮਾਈ ਦਾ ਸਾਧਨ ਨਹੀਂ, ਇਹ ਖੜੇ ਆ, ਹੋਰ ਵੀ ਖੜੇ ਆ। ਇਹਨਾਂ ਦੇ ਵਿੱਚ ਜਿਹੜੇ ਯੋਗ ਹੈ ਉਹ ਬਿਲਕੁਲ ਨਹੀਂ ਆਏ। ਸਾਡੀ ਮੰਗ ਇਹੀ ਹੈ ਵੀ ਅਸੀਂ ਕਿਸੇ ਦੇ ਇਸ ਗੱਲ ਦੇ ਵਿਰੋਧੀ ਨਹੀਂ, ਬੇਸ਼ੱਕ ਗਰੀਬ ਐਸਸੀ ਹੈ, ਜਨਰਲ ਹੈ, ਬੀਸੀ ਹੈ, ਜਿਹੜਾ ਗਰੀਬੀ ਰੇਖਾ ਤੋਂ ਥੱਲੇ ਆ ਉਹਦਾ ਹਰ ਇੱਕ ਦੀ ਯੋਗ ਬਣਦਾ ਜੀ। ਪਰ ਇਹਨਾਂ ਨੇ ਕੀਤਾ ਕਿ ਜਿਨ੍ਹਾਂ ਦੇ ਕੋਠੀਆਂ, ਜ਼ਮੀਨਾਂ ਦੇ ਮਾਲਕ ਹੈ, ਇੱਕ ਜਿਵੇਂ ਇੱਕ ਪੰਜਾਬੀ 'ਚ ਕਹਿੰਦੇ ਆ ਬੋਲਣਾ ਮਾੜਾ ਹੈ, ਵੀ ਤੁਸੀਂ ਅਹੁਦੇਦਾਰ ਹੋ ਕੇ ਆਪਦੇ ਤੁਸੀਂ ਪਹਿਲੀਆਂ 'ਚ ਆਪਦੀ ਪਾ ਲੇ, ਤੁਸੀਂ ਬਣਾਏ ਲੋਕਾਂ ਖਾਤਰ ਆ, ਤੁਸੀਂ ਲੋਕਾਂ ਖਾਤਰ ਬਣਾਏ ਆ, ਤੁਸੀਂ ਕਰਦੇ ਆਪਦਾ ਕੁਛ ਨਹੀਂ। ਇਸ ਕਰਕੇ ਅਸੀਂ ਕਹਿੰਦੇ ਆ ਸਾਰੀ ਜਿਹੜੀ ਇਹ ਘਪਲੇਬਾਜ਼ੀ ਹੈ ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ। ਜਿਹੜੇ ਯੋਗ ਹੈ ਜੀ ਬੰਦੇ, ਉਹਨਾਂ ਦਾ ਜ਼ਰੂਰ ਜਿੰਨਾ ਹੱਕ ਬਣਦਾ ਹੈ, ਕਿਵੇਂ ਬਣਦਾ, ਮੁਰੰਮਤ ਦਾ ਬਣਦਾ ਹੈ, ਸਾਰਾ ਉਹਨਾਂ ਨੂੰ ਮਿਲਣਾ ਚਾਹੀਦਾ, ਇਹੀ ਮੰਗ ਹੈ।
ਸਕੀਮ ਚਲਾਈ ਹੈ ਪਾਟੇ ਘਰਾਂ ਦੀ ਮੁਰੰਮਤ ਵਾਸਤੇ ਜਾਂ ਜੋ ਘਰ ਖਸਤਾ ਹਾਲਤ 'ਚ ਹੈ ਉਹ ਨਵੇਂ ਬਣਨੇ ਨੇ, ਉਹਨਾਂ ਨੂੰ ਲੈ ਕੇ ਜੋ ਵੀ ਲਿਸਟਾਂ ਬਣਾਈਆਂ ਗਈਆਂ ਸੀ, ਉਹ ਲਿਸਟਾਂ ਕੁਝ ਤਾਂ ਅਸੀਂ ਬਣਾ ਕੇ ਦਿੱਤੀਆਂ, ਉਹ ਬੰਦਿਆਂ ਨੇ ਬਣਾ ਕੇ ਦਿੱਤੀਆਂ ਸੀ ਜੋ ਬੰਦੇ ਯੋਗ ਹੈ, ਪੱਲੀ ਦੀ ਛੱਤ ਥੱਲੇ ਆਪਦੀ ਜ਼ਿੰਦਗੀ ਕੱਢ ਰਹੇ ਨੇ, ਹਕੀਕਤ ਦੇ ਵਿੱਚ ਅਸੀਂ ਦਿਖਾ ਸਕਦੇ ਹਾਂ ਉਹ। ਪਰ ਇਹਦੇ ਵਿੱਚ ਮਗਰੋਂ ਜਦੋਂ ਇਹਨਾਂ ਨੂੰ ਅਸਲੀ ਰੂਪ ਦਿੱਤਾ ਗਿਆ, ਇਹਦੇ ਵਿੱਚ ਪੰਚਾਇਤ ਨੇ ਸ- ਅਹ ਸੈ- ਸੈਕਟਰੀ ਨਾਲ, ਬੀਡੀਓ ਨਾਲ ਗੱਠ ਮੁਰੰਮਤ ਕਰਕੇ ਜੋ ਵੀ ਕੀਤਾ ਗਿਆ ਗਾ, ਉਹ ਲਿਸਟਾਂ ਆਪਦੇ ਘਰੇ ਤਿਆਰ ਕਰਕੇ ਆਪਦੇ ਜੋ ਉਹਨਾਂ ਦੇ ਸ਼ਾਗਿਰਦ ਹੈ, ਅਹ ਜਿਹੜੇ ਸ਼ਮਰਾਏਦਾਰ ਆ, ਸ਼ਮਰਾਏਦਾਰਾਂ ਦੀ ਲਿਸਟ ਆਈ ਹੈ। ਇਹ ਇਹ ਗਰੀਬਾਂ ਦੀ ਲਿਸਟ ਨਹੀਂ ਕਹਿ ਸਕਦੇ ਅਸੀਂ ਇਹਨੂੰ। ਪੱਚੀ ਅਹ, ਘਰ ਮੰਨ ਲਾ ਵੀ ਗਰੀਬਾਂ ਦੇ, ਉਹ ਵੀ ਕਹਿੰਦੇ ਨਾ ਹੈ ਤੇ ਅਸੀਂ ਪਏ ਤੋਂ ਜਾਣਾਂਗੇ, ਜੋ ਇਹ ਚੈੱਕ ਮਿਲੇ ਨੇ ਇਹ ਸ਼ਮਰਾਏਦਾਰ ਬੰਦੇ। ਪਹਿਲਾਂ ਤਾਂ ਮੈਂ ਇਹ ਸੋਚਦਾ ਵੀ ਉਹ ਸ਼ਰਮ ਮੰਨਣ, ਲਾਹਨਤ ਹੈ ਉਹਨਾਂ ਤੇ ਇਹ ਜਾਂ ਤੇ ਸ਼ਮਰਾਏਦਾਰੀ ਤੇ ਜੋ ਗਰੀਬਾਂ ਦਾ ਹੱਕ ਖਾਂਦੇ ਨੇ। ਇਹ ਗਰੀਬਾਂ ਦੀ ਆਵਾਜ਼ ਚੱਕਣ ਵਾਸਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਇੱਥੋਂ ਤਾਈਂ ਜੇ ਮਸਲਾ ਨਾ ਹੱਲ ਹੋਇਆ, ਅਸੀਂ ਇਹ ਸੰਘਰਸ਼ ਨੂੰ ਅੱਗੇ ਲੈ ਕੇ ਜਾਵਾਂਗੇ, ਮੁੱਖ ਮੰਤਰੀ ਤਾਈਂ ਵੀ ਅਸੀਂ ਪਹੁੰਚ ਕਰਾਂਗੇ। ਇਹਦੀ ਜਾਂਚ ਅਸੀਂ ਵਿਜੀਲੈਂਸ ਤੋਂ ਮੰਗ ਕਰਦੇ ਹਾਂ, ਜੋ ਵੀ ਇਸ ਦੇ ਵਿੱਚ ਅਹ, ਮੰਨ ਲਾ ਵੀ ਪਾਇਆ ਜਾਂਦਾ ਹੈ, ਜਿਹੜੇ ਨੇ ਇਹ ਦ- ਦੋਸ਼ੀ ਨੇ, ਉਹਨਾਂ ਦੀ ਵਿਜੀਲੈਂਸ ਤੋਂ ਮੰਗ ਕਰਵਾ ਕੇ ਅਸੀਂ ਕਾਨੂੰਨੀ ਕਾਰਵਾਈ ਦੀ।
ਕੀ ਲੱਗਦਾ ਤੁਹਾਡੇ ਪਿੰਡ 'ਚ ਹੀ ਹੋਇਆ ਇਦਾਂ ਕਿ ਹੋਰ ਵੀ ਹੋ ਸਕਦਾ ਕਿਤੇ?
ਨਹੀਂ, ਸਾਨੂੰ ਤਾਂ ਐਂ ਲੱਗਦਾ ਇਤਿਹਾਸ 'ਚ ਜਿੱਥੋਂ ਤਾਈਂ ਜ- ਪਿੱਛੇ ਨਿਗਾਹ ਮਾਰੀ ਹੈ, ਜਿੰਨੀ ਕੁ ਮੇਰੀ ਉਮਰ ਹੋ ਗਈ ਹੈ, ਮੈਂ ਤਾਂ ਇਹ ਪਹਿਲੀ ਵਾਰ ਦੇਖ ਰਿਹਾ ਇਹੋ ਜਿਹੀ ਪੰਚਾਇਤ ਹੈ। ਤੇ ਜੋ ਇਹ ਮੰਨ ਲਾ ਵੀ ਸੈਕਟਰੀ ਬੀਡੀਓ ਨੇ ਜੋ ਕੀਤਾ ਹੈ, ਹੁਣ ਕਹਿ- ਕਹਿੰਦੇ ਨੇ ਅਸੀਂ ਪ- ਪੜਤਾਲ ਕਰਾਂਗੇ। ਪੜਤਾਲ ਦਾ ਮਕਸਦ ਤਾਂ ਇਹ ਹੁੰਦਾ ਜਦੋਂ ਪਹਿਲਾਂ ਉਹਨਾਂ ਨੇ ਜੋ ਸਰਵੇ ਕਰਿਆ, ਸਰਵੇ ਦੇ ਵਿੱਚ ਮੈਨੂੰ ਇਹ ਰਿਪੋਰਟ ਚਾਹੀਦੀ ਹੈ ਦੱਸਣਾ ਸੈਕਟਰੀ ਬੀਡੀਓ, ਮੈਂ ਅਹ, ਮੰਗ ਕਰਦਾ ਉਹਨਾਂ ਤੋਂ ਵੀ ਰਿਪੋਰਟ ਦੇਣ ਸਾਨੂੰ ਮੈਂ ਕੀ ਸਰਵੇ ਕਰਕੇ ਗਿਆ।
ਇਹ ਅਸੀਂ ਹਲਕੇ ਦੇ ਐਮਐਲਏ ਸਾਹਿਬ ਨੂੰ ਵੀ ਗੁਜ਼ਾਰਿਸ਼ ਕਰਦੇ ਹਾਂ ਵੀ ਅੱਗੇ ਤੁਹਾਨੂੰ ਇਹਨਾਂ ਦਾ ਜੋ ਹਾਸ਼ਰ ਇਹ ਹੋ ਰਿਹਾ ਨਾ ਅੱਜ, ਇਹ ਤੁਹਾਨੂੰ ਭੁਗਤਣਾ ਪੈਣਾ। ਜੋ ਇਹ ਪੰਚਾਇਤ ਅੱਜ ਦੀ ਮੌਜੂਦਾ ਪੰਚਾਇਤ ਹੈ, ਆਪਣੀ ਖੱਟਿਆ ਲਈ ਇਹ ਜੋ ਕਰ ਰਹੀ ਹੈ, ਇਹ ਭੁਗਤਣਾ ਐਮਐਲਏ ਸਾਹਿਬ ਨੂੰ ਪੈਣਾ। ਇਹਨਾਂ ਨੇ ਨਾ ਤਾਂ ਵੋਟ ਪਹਿਲਾਂ ਪਾਈ ਹੈ ਆਮ ਆਦਮੀ ਨੂੰ ਤੇ ਨਾ ਹੀ ਪਾਉਣੀ ਆਉਣ ਵਾਲੇ ਸਮੇਂ 'ਚ ਵੀ। ਇਹ ਵੀ ਮੈਂ ਦਾਅਵੇ ਨਾਲ ਕਹਿ ਸਕਦਾ, ਅਸੀਂ ਆਮ ਆਦਮੀ ਪਾਰਟੀ ਦੇ ਆਗੂ ਹਾਂ, ਇੱਥੋਂ ਦੇ ਆਗੂ ਆਮ ਆਦਮੀ ਪਾਰਟੀ ਦੇ।
ਤੁਸੀਂ ਆਗੂ
ਅਸੀਂ ਲਿਸਟਾਂ ਤਿਆਰ ਕਰੀਆਂ ਨਾ, ਐਮਐਲਏ ਨੂੰ ਲਿਸਟਾਂ ਵੀ ਉਹ ਪਹੁੰਚਾਈਆਂ ਨਾ ਵੀ ਜਿਹੜੇ ਬੰਦੇ ਯੋਗ ਨਾ। ਪਰ ਇਹ ਇਹ ਸਰਕਾਰ ਦੇ ਨਾਲ ਅਸੀਂ ਬਾਈ ਤੋਂ ਚੱਲ ਰਹੇ ਹਾਂ, ਪਰ ਇਸ ਤਰ੍ਹਾਂ ਦਾ ਕੋਈ ਸਾਡੀ ਨਿਗਰਾਨੀ ਦੇ ਹੇਠ ਕੋਈ ਬੰਦਾ ਕਹੇ ਦੇ ਕਿਸੇ ਨਾਲ ਧੱਕਾ ਹੋਇਆ, ਅਸੀਂ ਇਹ ਵੀ ਕਹਿੰਦੇ ਹਾਂ ਹੋ ਸਕਦਾ ਐਮਐਲਏ ਸਾਹਿਬ ਤਾਈਂ ਵੀ ਇਹ ਗੱਲ ਨਾ ਹੋਵੇ, ਪਰ ਉਹਨਾਂ ਨੂੰ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਰਕਾਰ ਨਾਲ ਜੁੜੇ ਨੂੰ? ਤੁਸੀਂ ਪਾਰਟੀ ਦੇ ਪਾਰਟੀ ਦੇ ਆਗੂ ਦੱਸਿਆ, ਤੁਸੀਂ ਪਾਰਟੀ ਦੇ ਆਗੂ ਹੋ, ਫਿਰ ਤਾਂ ਇਹ ਗੱਲ ਇਸ ਤੋਂ ਪਹਿਲਾਂ ਤੁਸੀਂ ਹਲਕੇ ਦੀ ਵਿਧਾਇਕਾਂ ਨਾਲ ਕਰ ਲਈ ਹੋਣੀ।
ਹਾਂਜੀ ਬਿਲਕੁਲ। ਵਿਧਾਇਕਾਂ ਨਾਲ, ਹਲਕੇ ਨਾਲ ਸਾਡੀ ਇਸ ਵਿਸ਼ੇ ਤੇ ਕੋਈ ਗੱਲ ਨਹੀਂ ਹੋਈ ਜੀ, ਕਿਉਂਕਿ ਇਹ ਜਦੋਂ ਪੰਚਾਇਤ ਗਈ ਅਸੀਂ ਨਹੀਂ ਚਾਹੁੰਦੇ, ਸਾਨੂੰ ਕੀ ਪਤਾ, ਇਸ ਤੇ ਜੋ ਲਿਸਟਾਂ ਦੇਖਾਂ ਵੀ ਚਲੋ ਗਰੀਬਾਂ ਦੇ ਘਰ ਆਏ ਹੈ, ਪੰਚਾਇਤ ਦਬਾਉਣ ਗਈ ਹੈ, ਕੋਈ ਆਪਾਂ ਨੂੰ ਇਸ਼ੂ ਨਹੀਂ ਗਰੀਬਾਂ ਦੇ ਘਰ। ਜੇ ਆਪਾਂ ਕੋਈ ਇਸ ਵਿੱਚ ਇਸ਼ੂ ਕਰਾਂਗੇ ਤਾਂ ਗਰੀਬਾਂ ਨੂੰ ਇਹੋ ਵੀ ਸਾਡੇ ਲਈ ਕਰ ਰਹੇ ਨੇ, ਸਾਡੇ ਘਰ ਰੋਕ ਰਹੇ ਨੇ। ਪਰ ਮੈਂ ਬੀਬਾ ਜੀ ਨੂੰ ਵੀ ਗੁਜ਼ਾਰਿਸ਼ ਕਰਦਾ ਇਹਦੇ ਵਿੱਚ ਵੀ ਜੋ ਇਹ ਮੰਗ ਦੀ ਵਿਸ਼ਾ ਇੱਕ ਜਾਂਚ ਦਾ ਵਿਸ਼ਾ, ਜਾਂਚ ਕਰਵਾ ਕੇ ਇਹਦੀ ਜੋ ਇਹਦੇ ਵਿੱਚ ਮੰਨ ਲਾ ਵੀ ਅਪਰਾਧੀ ਪਾਏ ਜਾਂਦੇ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਬਣਦੀ ਹੋਣੀ ਚਾਹੀਦੀ ਹੈ, ਤਾਂ ਲੋਕ ਇਹ ਨਾਲ ਨੇ, ਨਹੀਂ ਤਾਂ ਫਿਰ ਹਾਸ਼ਰ ਆਪਾਂ ਦੇਣੇ ਆ। ਜੋ ਮੰਨ ਲਾ ਵੀ ਲੀਡਰ ਲੋਕਾਂ ਨਾਲ ਨਹੀਂ ਖੜਦਾ ਉਹਨਾਂ ਦੇ ਹਾਸ਼ਰ ਵੀ ਆਪਾਂ ਦੇਣੇ ਆ।
ਤੁਸੀਂ ਮੌਕੇ ਦੀ ਸਰਕਾਰ ਦੇ ਨਾਲ ਹੋ ਜਿਵੇਂ ਤੁਸੀਂ ਕਹਿੰਦੇ ਹੋ,
ਬਿਲਕੁਲ ਹਾਂ, ਨਾਲ ਹਾਂ ਨਾਲ ਸੀ ਨਾ।
ਪਿੰਡ ਦੀ ਪਿੰਡ ਦੀ ਇਕਾਈ ਦੇ ਪ੍ਰਧਾਨ ਹੈ ਜੀ ਇਹ।
ਤੁਹਾਨੂੰ ਲੱਗਦਾ ਵੀ ਪਹਿਲਾਂ ਕਦੇ ਇਹੋ ਜਿਹਾ ਕੰਮ ਹੋਇਆ ਕਿਸੇ ਹੋਰ ਸਰਕਾਰ 'ਚ?
ਕਿਵੇਂ
ਕਦੇ ਹੋਰ ਸਰਕਾਰ 'ਚ ਇਸ ਤਰ੍ਹਾਂ ਦਾ ਕੰਮ ਹੋਇਆ ਕਦੇ?
ਹੋਰ ਸਰਕਾਰ ਦੇ ਵਿੱਚ? ਮੈਂ ਤੁਹਾਨੂੰ ਦੱਸਦਾ ਵੀ ਜਿੰਨੀ ਕੁ ਮੇਰੀ ਉਮਰ ਹੋਈ ਹੈ, ਪਿੱਛੇ ਮੈਂ ਨਿਗਾਹ ਮਾਰਾਂ ਨਾ ਤਾਂ ਕੋਈ ਮੈਂ ਪੰਚਾਇਤ ਦੇ ਵਿੱਚ ਦੇਖਿਆ। ਇਹ ਸਾਬਕਾ ਸਰਪੰਚ ਸਾਡੇ ਭੋਲਾ ਸਿੰਘ ਇਹ ਰਹਿ ਚੁੱਕੇ ਨੇ, ਇਹਨੇ ਵੀ ਬੜੇ ਗਰੀਬਾਂ ਦੇ ਘਰ ਪਵਾਏ ਨੇ, ਜੋ ਵੀ ਇਹਦੇ ਕਾਰਜਕਾਲ ਦੇ ਵਿੱਚ ਆਇਆ। ਤਾਰਾ ਸਿੰਘ ਖੜੇ ਨੇ, ਇਹਨਾਂ ਨੇ ਬੜਾ ਗਰੀਬਾਂ ਲਈ ਕਰਿਆ। ਮੈਂ ਤਾਂ ਦੇਖਿਆ ਨਹੀਂ ਵੀ ਕਿਸੇ ਇਹਨਾਂ ਨੇ ਸ਼ਮਰਾਏਦਾਰ ਦਾ ਜਾਂ ਆਪਦੇ ਸ਼ਾਗਿਰਦ ਦਾ ਕਿਸੇ ਦਾ ਪਵਾਤਾ ਹੋਵੇ ਆਪਦੇ ਛੱਡ ਕੇ। ਜਾਂ ਮੈਂ ਆਪ ਖੁਦ ਇਸ ਦਾ ਦੇਣਦਾਰ ਆ, ਮੈਂ ਜਿੰਨੀ ਲਿਸਟ ਤਿਆਰ ਕਰੀ ਹੈ, ਕੋਈ ਬੰਦਾ ਮੈਨੂੰ ਇੱਕ ਕਹਿ ਦੇ ਕਿਸੇ ਜੋ ਬੰਦਾ ਯੋਗ ਨਹੀਂ ਸੀ ਉਹਦੇ ਫਾਰਮ ਭਰੇ ਹੋਣ, ਅਯੋਗ ਬੰਦੇ ਦੇ ਫਾਰਮ ਕਿਸੇ ਦੇ ਭਰੇ ਹੋਣ, ਮੈਂ ਉਹਦਾ ਵੀ ਦੇਣਦਾਰ ਆ।
ਫਿਰ ਇਹ ਕਿਵੇਂ ਆ ਗਏ ਜਿਹੜੇ ਦੱਸੇ ਜਾ ਰਹੇ?
ਇਹ ਤਾਂ ਫਿਰ ਮੈਂ ਤੁਹਾਨੂੰ ਪੰਚਾਇਤ ਦਾ ਜਮਾ ਨਿਰੇ ਰਲੀ ਮਿਲੀ ਪੰਚਾਇਤ ਦੀ ਤੇ ਵੀਡੀਓ ਸਾਹਿਬ ਦੀ, ਹੋਰ ਤਾਂ ਮੈਂ ਇਹਦੇ ਚ ਕਿਸੇ ਨੂੰ ਦੋਸ਼ੀ ਨਹੀਂ ਠਹਿਰਾਉਂਦਾ।
ਵੀ ਤੁਸੀਂ ਵੀਡੀਓ ਨੂੰ ਮਿਲਿਓ
ਨਾ ਵੀਡੀਓ ਨੂੰ ਮਿਲਿਆ, ਵੀਡੀਓ ਜਾਂਚ ਕਰਵਾ ਲਾਂ। ਫਿਰ ਮੈਂ ਪਹਿਲਾਂ ਕਹਿਣਾ ਵੀ ਪਹਿਲਾਂ ਜਾਂਚ ਕੀ ਕੀਤੀ ਹੈ ਵੀਡੀਓ ਸਾਹਿਬ ਨੇ, ਜਾਂ ਸੈਕਟਰੀ ਆਇਆ ਸਾਡੇ ਉਹਨੇ ਕੀ ਜਾਂਚ ਕੀਤੀ ਹੈ, ਕਿਹਨੂੰ ਦੇਖ ਕੇ ਗਿਆ, ਕਿਹਦੇ ਘਰੇ ਸਰਵੇ ਕਰਕੇ ਕੀ ਉਹਨੇ ਸਨੈਪ ਲੈ ਕੇ ਨਾਲ ਲਾਈਆਂ ਵੀ ਆਹ ਬੰਦਾ ਬਿਨ ਛੱਤ ਤੋਂ ਬੈਠਾ, ਤੇ ਇਹਦਾ ਤਾਂ ਮਕਸਦ ਹੀ ਨਹੀਂ ਬਣਦਾ ਸੀਗਾ।
ਕੀ ਹੁਣ ਤੁਹਾਡਾ ਲਾਸਟ ਸੰਘਰਸ਼ ਕੀ ਹੋਊਗਾ?
ਲਾਸਟ ਸੰਘਰਸ਼ ਜੇ ਇੱਥੋਂ ਤਾਈਂ ਮੰਨ ਲਾ ਵੀ ਇਹ ਜਿਹੜੇ ਬੰਦੇ ਆਏ ਨੇ ਘਰ ਅਯੋਗ ਦੇ ਆਏ ਆ, ਉਹਨਾਂ ਦੀ ਕੋਈ ਵਾਪਸੀ ਨਾ ਹੋਈ ਤਾਂ ਉਹਨਾਂ ਤੇ ਬਣਦੀ ਕਾਰਵਾਈ ਨਾ ਹੋਈ, ਅਸੀਂ ਸੰਘਰਸ਼ ਨੂੰ ਅੱਗੇ ਵਿੱਢਾਂਗੇ, ਅਸੀਂ ਅੱਗੇ ਮੁੱਖ ਮੰਤਰੀ ਤਾਈਂ ਵੀ ਪਹੁੰਚ ਕਰਾਂਗੇ।
ਬਾਕੀ ਜਿਹੜੇ।